ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ 26 ਜਨਵਰੀ ਦਾ ਜਿਹੜਾ ਦਿਹਾੜਾ ਉਹ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਪੰਜਾਬ ਦੇ ਵਿੱਚ 26 ਜਨਵਰੀ ਵਾਲੇ ਦਿਨ ਜਿਹੜਾ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਜਾਂਦੀ ਹੈ। ਪਰ ਜਿਸ ਤੋਂ ਪਹਿਲਾਂ ਹੀ ਪੰਜਾਬ ਦੇ ਕਈ ਇਲਾਕਿਆਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਚੁੱਕੀਆਂ ਨੇ। ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਜਾਂ ਈਮੇਲਾਂ ਨੇ ਉਹ ਲਗਾਤਾਰ ਆ ਰਹੀਆਂ ਨੇ, ਕਿਉਂਕਿ ਪੰਜਾਬ ਦੇ ਅਨੇਕਾਂ ਸਕੂਲ ਨੇ ਜਿਸ ਨੂੰ ਜਿਹੜਾ ਹੈ ਈਮੇਲ ਦੇ ਜ਼ਰੀਏ ਜਾਂ ਆਪਾਂ ਕਹਿ ਸਕਦੇ ਹਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਈਮੇਲਾਂ ਆਉਂਦੀਆਂ ਨੇ, ਕਦੇ ਕਿਹਾ ਜਾਂਦਾ ਕਿ ਸਕੂਲ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ ਜਾਂ ਫਿਰ ਕਦੇ ਕਹਿ ਦਿੱਤਾ ਜਾਂਦਾ ਹੈ ਕਿ ਜਿਸ ਜਗ੍ਹਾ ਤੇ ਪੰਜਾਬ ਦੇ ਮੁੱਖ ਮੰਤਰੀ ਝੰਡਾ ਲਹਿਰਾਉਣਗੇ ਉਸ ਜਗ੍ਹਾ ਤੇ ਉਸ ਜਗ੍ਹਾ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਪੱਬਾਂ ਭਾਰ ਹੋਇਆ ਪਿਆ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਥਾਂ ਥਾਂ ਤੇ ਪੁਲਿਸ ਜਿਹੜੀ ਹੈ ਉਹ ਤੈਨਾਤ ਕਰ ਦਿੱਤੀ ਗਈ ਹੈ, ਕਿਉਂਕਿ ਇਸ ਦਿਨ ਵਾਲੇ ਦਿਨ ਜਿਹੜੇ ਪੰਜਾਬ ਦੇ ਮੰਤਰੀ ਸਾਹਿਬਾਨ ਹੁੰਦੇ ਨੇ ਉਹ ਵੱਖ-ਵੱਖ ਥਾਵਾਂ ਦੇ ਉੱਪਰ ਜਾ ਕੇ ਜਿਹੜਾ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਆ ਉਹ ਅਦਾ ਕਰਦੇ ਨੇ। ਤਾਂ ਹੁਣ ਪੰਜਾਬ ਦੇ ਵਿੱਚ ਇੱਕ ਹੋਰ ਵੱਡੀ ਜਿਹੜੀ ਖਬਰ ਆ ਉਹ ਸਾਹਮਣੇ ਆਈ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਸਰਹੰਦ ਜਿਹੜਾ ਰੇਲਵੇ ਲਾਈਨ ਹੈ ਤਾਂ ਉੱਥੇ ਵੀ ਇੱਕ ਵੱਡਾ ਧਮਾਕਾ ਹੋਇਆ ਹੈ। ਧਮਾਕੇ ਦੌਰਾਨ ਜਿਹੜਾ ਇੱਕ ਇੰਜਨ ਜਿਹੜਾ ਹੈ ਉਹ ਕਹਿ ਸਕਦੇ ਹਾਂ ਵੀ ਚਕਨਾਚੂਰ ਹੋ ਗਿਆ, ਤਾਂ ਜਿਸ ਤੋਂ ਬਾਅਦ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਹੈ। ਤਾਂ ਆਖਰਕਾਰ ਅਜਿਹੇ ਧਮਾਕੇ ਕਿਉਂ ਹੋ ਰਹੇ ਨੇ, ਇਸ ਧਮਾਕਿਆਂ ਦੇ ਪਿੱਛੇ ਵਜ੍ਹਾ ਕੀ ਹੈ ਜਾਂ ਇਹ ਧਮਾਕੇ ਕਿਉਂ ਕਰਵਾਏ ਜਾ ਰਹੇ ਨੇ? ਬੇਸ਼ੱਕ ਇਹ ਕਿਤੇ ਨਾ ਕਿਤੇ ਜ਼ਿਕਰ ਕੀਤਾ ਜਾ ਰਿਹਾ ਕਿਉਂਕਿ ਪੰਜਾਬ ਸਰਕਾਰ ਵੱਲੋਂ ਇਹ ਦਾਅਵਾ ਤੇ ਵਾਅਦਾ ਜ਼ਰੂਰ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਨੂੰ ਖਤਮ ਕਰਨਾ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਵੱਡੀ ਜਿਹੜੀ ਮੁਹਿੰਮ ਹੈ ਉਹ ਚਲਾਈ ਗਈ ਹੈ, ਯਾਨੀ ਕਿ 72 ਘੰਟਿਆਂ ਦੇ ਵਿੱਚ ਆਪਰੇਸ਼ਨ ਪ੍ਰਹਾਰ, ਇਸ ਪਰ ਆਪਰੇਸ਼ਨ ਪ੍ਰਹਾਰ ਦੇ ਤਹਿਤ ਜਿਹੜਾ ਹੈ ਪੰਜਾਬ ਦੇ ਵਿੱਚ ਗੈਂਗਸਟਰ ਜਿਹੜਾ ਹੈ ਪੰਜਾਬ ਦੇ ਵਿੱਚ ਖਤਮ ਕਰਨ ਦੀ ਜਿਹੜੀ ਹੈ ਉਹ ਗੱਲ ਆ ਉਹ ਪੰਜਾਬ ਦੇ ਮੁੱਖ ਮੰਤਰੀ ਨੇ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਵੀ ਇਹ ਗੱਲ ਦਾ ਜ਼ਿਕਰ ਕੀਤਾ ਹੈ। ਤਾਂ ਹੋਰ ਤਾਂ ਹੋਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੋ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ, ਤਾਂ ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਗੈਂਗਸਟਰ ਜਿਹੜੇ ਨੇ ਪੰਜਾਬ ਦੇ ਵਿੱਚੋਂ ਆਪਣਾ ਰਸਤਾ ਸਾਫ਼ ਕਰ ਦੇਣ, ਜਾਣੀ ਕਿ ਪੰਜਾਬ ਖਾਲੀ ਕਰਕੇ ਚਲੇ ਜਾਣ। ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਸਰਚ ਆਪਰੇਸ਼ਨ ਦੇ ਦੌਰਾਨ 72 ਘੰਟੇ ਦਾ ਜਿਹੜਾ ਆਪਰੇਸ਼ਨ ਚੱਲਿਆ, ਤਾਂ ਉਸ ਦੌਰਾਨ ਵੱਖ-ਵੱਖ ਥਾਵਾਂ ਤੇ ਜਾਣੀ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਵੱਲੋਂ ਇਹ ਮੁਹਿੰਮ ਚਲਾਈ ਗਈ ਕਿ ਥਾਂ-ਥਾਂ ਤੇ ਜਾ ਕੇ ਜਿਹੜਾ ਚੈਕਿੰਗ ਵੀ ਕੀਤੀ ਗਈ, ਰੇਲਵੇ ਸਟੇਸ਼ਨਾਂ ਦੀ ਚੈਕਿੰਗ, ਬੱਸ ਸਟੈਂਡ ਦੀ ਚੈਕਿੰਗ, ਤਾਂ ਹੋਰ ਤਾਂ ਹੋਰ ਜਿਹੜੇ ਗੈਂਗਸਟਰਾਂ ਦੇ ਗੁਰਗੇ ਕਿਰਾਏ ਦੇ ਕਮਰਿਆਂ ਦੇ ਵਿੱਚ ਰਹਿੰਦੇ ਨੇ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਕਿਰਾਏ ਦੇ ਕਮਰਿਆਂ ਦੇ ਵਿੱਚ ਰਹਿ ਕੇ ਇਸ ਗੈਂਗ ਨੂੰ ਚਲਾਉਂਦੇ ਨੇ ਜਾਂ ਫਿਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਤਾਂ ਉਸ ਜਗ੍ਹਾ ਦੀ ਵੀ ਚੈਕਿੰਗ ਜਿਹੜੀ ਆ ਉਹ ਲਗਾਤਾਰ ਹੋ ਰਹੀ ਹੈ। ਪੰਜਾਬ ਦੇ ਵਿੱਚ 83 ਤੋਂ 28 ਜਿਹੜੇ ਕਿਰਾਏਦਾਰਾਂ ਦੀ ਜਿਹੜੀ ਜਾਂਚ ਆ ਉਹ ਪੰਜਾਬ ਪੁਲਿਸ ਅਧਿਕਾਰੀ ਸਾਹਿਬਾਨਾਂ ਵੱਲੋਂ ਜਿਹੜੀ ਹੈ ਕੀਤੀ ਗਈ ਹੈ, ਤੇ ਜਿਨ੍ਹਾਂ ਦੇ ਵਿੱਚੋਂ 132 ਉਹ ਲੋਕ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਵੱਡੀ ਗੱਲ ਹੈ, ਕਿਉਂਕਿ ਅਕਸਰ ਹੀ ਜਦੋਂ ਆਪਾਂ ਕੋਈ ਮਕਾਨ ਬਣਾਉਂਦੇ ਆ ਤਾਂ ਦੇਖਦੇ ਆ ਵੀ ਇੱਕ ਜਗ੍ਹਾ ਹੋਰ ਲੈ ਲਈਏ, ਤਾਂ ਉਹ ਮਕਾਨ ਨੂੰ ਪੂਰਾ ਰੈਨੋਵੇਟ ਕਰ ਦਿੰਦੇ ਆ, ਬਣਾਉਣ ਤੋਂ ਬਾਅਦ ਕਿਰਾਏ ਦੇ ਕਮਰੇ ਤੇ ਦੇ ਦਿੰਦੇ ਆ, ਪਰ ਉਸ ਦਾ ਜਿਹੜਾ ਆਈਡੀ ਪ੍ਰੂਫ ਆ ਉਹ ਥਾਣਿਆਂ ਦੇ ਵਿੱਚ ਜਮ੍ਹਾਂ ਜਿਹੜਾ ਉਹ ਨਹੀਂ ਕਰਵਾਇਆ ਜਾਂਦਾ। ਨਾ ਤਾਂ ਸਿਰਫ ਆਪਾਂ ਨੂੰ ਪਤਾ ਹੁੰਦਾ ਵੀ ਇਹ ਕਿਰਾਏਦਾਰ, ਉਹਦਾ ਪਿਛੋਕੜ ਕੀ ਹੈ, ਕਿਰਾਏਦਾਰ ਕਿੱਥੋਂ ਆਇਆ, ਇਹ ਕਿੱਥੋਂ ਰਹਿਣ ਵਾਲਾ ਹੈ ਤੇ ਉਹ ਸ਼ਹਿਰ ਛੱਡ ਕੇ ਕਿਉਂ ਆਇਆ। ਇਹ ਆਪਾਂ ਕਦੇ ਵੀ ਜਿਹੜਾ ਜਾਂਚ ਆ ਉਹ ਉਸ ਕਿਰਾਏਦਾਰ ਦੀ ਨਹੀਂ ਕਰਵਾਉਂਦੇ। ਤਾਂ ਹੋਰ ਤਾਂ ਹੋਰ ਸਰਕਾਰ ਵੱਲੋਂ ਇੱਕ ਇਹ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਮੁਹਿੰਮ ਚਲਾਈ ਗਈ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਾਨੂੰਨ ਦੇ ਮੁਤਾਬਿਕ ਉਹ ਹੈ ਵੀ ਹੈ ਕਿ ਜੇਕਰ ਤੁਹਾਡੇ ਕੋਈ ਕਿਰਾਏਦਾਰ ਦਾ ਕਿਰਾਏ ਤੇ ਕੋਈ ਕਮਰਾ ਲੈਣ ਵਾਸਤੇ ਆਉਂਦਾ ਜਾਂ ਮਕਾਨ ਲੈਣ ਵਾਸਤੇ ਆਉਂਦਾ, ਤਾਂ ਉਹਦਾ ਆਈਡੀ ਪ੍ਰੂਫ ਨੇੜਲੇ ਪੁਲਿਸ ਥਾਣੇ ਦੇ ਵਿੱਚ ਜਾਂ ਤੁਹਾਨੂੰ ਚੌਂਕੀ ਪੈਂਦੀ ਹੈ ਜਾਂ ਥਾਣਾ ਪੈਂਦਾ, ਤਾਂ ਉਸ ਦੇ ਵਿੱਚ ਦਰਜ ਕਰਾਉਣਾ ਪੈਂਦਾ ਕਿ ਅਸੀਂ ਆਪਣੇ ਜਿਹੜਾ ਕਿਰਾਏ ਦੇ ਕਮਰੇ ਦੇ ਵਿੱਚ ਇਹ ਜਿਹੜਾ ਸ਼ਖਸ ਆ ਉਹ ਰੱਖ ਰਹੇ ਹਾਂ, ਅਸੀਂ ਮਕਾਨ ਦੇ ਵਿੱਚ ਇਹ ਲੋਕਾਂ ਨੂੰ ਰੱਖ ਰਹੇ ਹਾਂ। ਪਰ ਬਹੁਤ ਘੱਟ ਲੋਕ ਨੇ ਜਿਹੜੇ ਇਸ ਤਰ੍ਹਾਂ ਕਿਰਾਏ ਦੇ ਕਮਰਿਆਂ ਦੇ ਵਿੱਚ ਜਿਹੜੇ ਨੇ ਆਪਣੀ ਜਿਹੜੀ ਆਪਣਾ ਕਹਿ ਸਕਦਾ ਆਧਾਰ ਕਾਰਡ ਜਾਂ ਫਿਰ ਇੱਕ ਪਛਾਣ ਪੱਤਰ ਆ ਉਹ ਥਾਣੇ ਦੇ ਵਿੱਚ ਜਮ੍ਹਾਂ ਕਰਵਾਉਂਦੇ ਨੇ। ਪਰ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਸ਼ਿਕੰਜਾ ਜਿਹੜਾ ਬਿਲਕੁਲ ਉਹ ਕੱਸ ਦਿੱਤਾ ਗਿਆ, ਯਾਨੀ ਕਿ ਹੁਣ ਲਗਭਗ ਇਸ 72 ਘੰਟਿਆਂ ਦੇ ਵਿੱਚ 8328 ਜਿਹੜੇ ਕਿਰਾਏਦਾਰਾਂ ਦੇ ਜਿਹੜੇ ਨੇ ਆਪਾਂ ਕਹਿ ਸਕਦੇ ਹਾਂ ਉਹ ਜਾਂਚ ਆ ਉਹ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਜਿਹੜੇ ਕੁਝ ਲੋਕ ਨੇ ਉਹ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਹੈ, ਤਾਂ ਉਹਨਾਂ ਦੇ ਵਿੱਚੋਂ ਕੁਝ ਸ਼ੱਕ ਦੇ ਘੇਰੇ ਦੇ ਵਿੱਚ ਵੀ ਆਏ ਨੇ ਤੇ ਕਈਆਂ ਦੇ ਕੋਲੋਂ ਆਪਾਂ ਕਹਿ ਸਕਦੇ ਜਿਵੇਂ ਮੋਗਾ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਕੁਝ ਜਿਹੜੇ ਨੇ ਗੈਂਗਸਟਰਾਂ ਦੇ ਗੁਰਗਿਆਂ ਦੇ ਕੋਲੋਂ 5 ਪਿਸਤੌਲਾਂ ਤੇ ਹੋਰ ਜਿਹੜੇ ਕਾਰਤੂਸ ਤੇ ਹੋਰ ਜਿਹੜੇ ਨੇ ਆਪਾਂ ਕਹਿ ਸਕਦੇ ਹਾਂ ਇਸ ਤਰ੍ਹਾਂ ਦਾ ਜਿਹੜਾ ਸਮਾਨ ਆ ਉਹ ਜਿਸ ਦਾ ਨਾਲ ਵਾਰਦਾਤ ਦੇ ਜਿਹੜੇ ਆ ਜਿਨ੍ਹਾਂ ਦੇ ਨਾਲ ਉਹ ਕੰਮ ਕਰਦੇ ਸਨ, ਤਾਂ ਉਹ ਜਿਹੜਾ ਬਰਾਮਦ ਆ ਉਹ ਕੀਤਾ। ਯਾਨੀ ਕਿ 72 ਘੰਟਿਆਂ ਦਾ ਆਪਰੇਸ਼ਨ ਜਿਹੜਾ ਕਿਤੇ ਨਾ ਕਿਤੇ ਪੰਜਾਬ ਪੁਲਿਸ ਜਿਹੜਾ ਸਕਸੈਸਫੁਲ ਹੁੰਦਾ ਜਿਹੜਾ ਨਜ਼ਰ ਆ ਉਹ ਬਿਲਕੁਲ ਆ ਰਿਹਾ। ਪਰ ਸਵਾਲ ਇਹ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਕਦੇ ਆਏ ਦਿਨ ਹੀ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਜਾਂ ਈਮੇਲਾਂ ਜਾਂ ਫਿਰ ਅੱਜ ਜਿਹੜਾ ਸਰਹੰਦ ਦੇ ਵਿੱਚ ਹੋਇਆ, ਤਾਂ ਆਖਰਕਾਰ ਇਹਦੇ ਪਿੱਛੇ ਕਾਰਨ ਕੀ ਹੈ? ਕੋਈ ਜਾਂਚ ਹੋਈ ਹੈ, ਕੋਈ ਪੜਤਾਲ ਹੋਈ ਹੈ? ਸੋ ਅਸੀਂ ਗੱਲਬਾਤ ਵੀ ਕਰਾਂਗੇ। ਸੋ ਸਾਡੇ ਨਾਲ ਮੇਰੇ ਸਹਿਯੋਗੀ ਜਿਹੜੇ ਨੇ ਗੁਰਮੁਖ ਸਿੰਘ ਰੁਪਾਣਾ ਜੀ, ਤਾਂ ਉਹਨਾਂ ਨੂੰ ਪੁੱਛਦੇ ਹਾਂ ਕਿ ਆਖਰਕਾਰ ਜਿਹੜਾ ਸਰਹੰਦ ਦੇ ਵਿੱਚ ਇਹ ਮਾਮਲਾ ਹੋਇਆ ਤਾਂ ਪੂਰਾ ਇਹ ਮਾਮਲਾ ਕੀ ਹੈ। ਸੋ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ। ਰੁਪਾਣਾ ਜੀ, ਬੇਸ਼ੱਕ ਪੰਜਾਬ ਪੁਲਿਸ ਵੱਲੋਂ ਜਿਹੜੀ ਵੱਡੀ ਮੁਹਿੰਮ ਆ ਗੈਂਗਸਟਰਾਂ ਨੂੰ ਖਤਮ ਕਰਨ ਦੇ ਲਈ ਜਿਹੜੀ ਆ ਚਲਾਈ ਗਈ ਹੈ, ਕਿਉਂਕਿ ਸਭ ਤੋਂ ਪਹਿਲਾਂ ਮੈਂ ਜ਼ਿਕਰ ਕਰੋ ਕਿ ਜਿਹੜਾ ਪੰਜਾਬ ਦੇ ਵਿੱਚ ਆਏ ਦਿਨ ਹੀ ਕਦੇ ਕਿ ਸਕੂਲਾਂ ਨੂੰ ਬੰਬ ਦੇ ਨਾਲ ਧਮਕੀ ਮਿਲ ਜਾਂਦੀ ਹੈ ਉਡਾਨ ਦੀ, ਹੁਣ ਇੱਕ ਨਵਾਂ ਜਿਹੜਾ ਮਾਮਲਾ ਸਾਹਮਣੇ ਆਇਆ ਹੈ, ਸਰਹੰਦ ਰੇਲਵੇ ਲਾਈਨ ਦੀ ਗੱਲ ਕੀਤੀ ਜਾਵੇ, ਇਹ ਪੂਰਾ ਮਾਮਲਾ ਹੈ ਕੀ ਹੈ?
ਜੀ
ਕਿਉਂ ਜਿਹੜਾ ਉਡਾਨ ਦੀ ਜਿਹੜਾ ਗੱਲ ਕੀਤੀ ਗਈ ਹੈ ਜਾਂ ਫਿਰ ਆਪਾਂ ਕਹਿ ਸਕਦੇ ਜਿਹੜਾ ਇੱਕ ਫਾਟਕ ਦੀ ਗੱਲ ਕੀਤੀ ਗਈ ਹੈ, ਉਹਦੇ ਤੇ ਵੀ ਜਿਹੜਾ ਪੁਲਿਸ ਤੈਨਾਤ ਕੀਤੀ ਗਈ ਹੈ, ਇਹ ਪੂਰਾ ਮਾਮਲਾ ਕੀ ਹੈ?
ਜੀ ਅਮਰਜੀਤ, ਅੱਜ ਸਵੇਰੇ ਦੇਰ ਰਾਤ ਲਗਭਗ 10 ਵਜੇ ਤੋਂ ਬਾਅਦ ਦਾ ਇਹ ਗੱਲ ਦੱਸੀ ਜਾ ਰਹੀ ਹੈ ਕਿ ਜਦੋਂ ਇੱਕ ਟ੍ਰੇਨ ਜਿਹੜੀ ਮਾਲ ਗੱਡੀ ਦੱਸੀ ਜਾ ਰਹੀ ਹੈ, ਤਾਂ ਮਾਲ ਗੱਡੀ ਜਦੋਂ ਰੇਲਵੇ ਸਟੇਸ਼ਨ ਜਿਹੜਾ ਸਰਹੰਦ ਹੈਗਾ ਉੱਥੋਂ ਲਗਭਗ 4 ਕਿਲੋਮੀਟਰ ਦੀ ਦੂਰੀ ਤੇ ਜਦੋਂ ਆਪਾਂ ਗੋਬਿੰਦਗੜ੍ਹ ਸਾਈਡ ਨੂੰ ਜਾਂਦੇ ਹਾਂ ਤਾਂ ਉੱਥੇ ਇਹ ਜਿਹੜਾ ਧਮਾਕਾ ਹੋਇਆ, ਤਾਂ ਇਸ ਧਮਾਕੇ ਦੇ ਵਿੱਚ ਜਿਹੜੀ ਮਾਲ ਗੱਡੀ ਆ ਉਹਦਾ ਇੰਜਨ ਨੂੰ ਨੁਕਸਾਨਿਆ ਗਿਆ ਤੇ ਡਰਾਈਵਰ ਜਿਹੜਾ ਜ਼ਖਮੀ ਹੋਇਆ।
ਜੀ।
ਪਰ ਇਹਦੇ 'ਚ ਗਨੀਮਤ ਇਹ ਰਹੀ ਕਿ ਕੋਈ ਵੀ ਨੇੜੇ ਜਿਹੜਾ ਘਰ ਨਹੀਂ ਸੀ, ਨੇੜੇ ਕੋਈ ਪਿੰਡ ਨਹੀਂ ਸੀ, ਨੇੜੇ ਕੋਈ ਸ਼ਹਿਰ ਨਹੀਂ ਸੀ, ਨੇੜੇ ਕੋਈ ਰੇਲਵੇ ਸਟੇਸ਼ਨ ਨਹੀਂ ਸੀ।
ਜੀ।
ਇਹ ਬਿਲਕੁਲ ਸੁੰਨਸਾਨ ਜਗ੍ਹਾ ਹੈ। ਔਰ ਦੂਜੀ ਗੱਲ ਇਹ ਵੀ ਹੈ ਕਿ ਜਿਹੜਾ ਇਹ ਕੋਰੀਡੋਰ ਹੈ, ਡੈਡੀਕੇਟਡ ਕੋਰੀਡੋਰ ਆ, ਜਿੱਥੇ ਇਹ ਨੁਕਸਾਨ ਹੋਇਆ, ਜਿੱਥੇ ਇਹ ਧਮਾਕਾ ਹੋਇਆ, ਤਾਂ ਜਿਹੜੀ ਇਹ ਰੇਲਵੇ ਲਾਈਨ ਜਿਹੜੀ ਉਹ ਨੁਕਸਾਨੀ ਗਈ ਆ।
ਜੀ।
ਅਜੇ ਤੱਕ ਕੋਈ ਇਸ ਦੇ ਬਾਰੇ ਅਧਿਕਾਰਤ ਜਾਣਕਾਰੀ ਨਹੀਂ ਆਈ ਹੈ। ਆਰਪੀਐਫ ਕਹਿ ਰਹੇ ਕਿ ਪੰਜਾਬ ਪੁਲਿਸ ਜਾਣਕਾਰੀ ਦੇਗੀ, ਪੰਜਾਬ ਪੁਲਿਸ ਕਹਿ ਰਹੀ ਕਿ ਆਰਪੀਐਫ ਜਾਣਕਾਰੀ ਦੇਗੀ।
ਜੀ।
ਪਰ ਇੱਕ ਵੱਡੀ ਗੱਲ ਹੈ ਕਿ ਗਣਤੰਤਰ ਦਿਵਸ ਤੋਂ ਪਹਿਲਾਂ, ਬਿਲਕੁਲ ਇੱਕ ਦਿਨ ਪਹਿਲਾਂ ਜਿਹੜਾ ਇਹ ਧਮਾਕਾ ਹੋਣਾ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਔਰ ਦੂਜੀ ਗੱਲ, ਇਹਨੂੰ RDX ਦਾ ਵੀ ਸ਼ੱਕ ਜਿਹੜਾ ਜ਼ਾਹਰ ਕੀਤਾ ਜਾ ਰਿਹਾ, ਕਿਉਂਕਿ ਇੱਕ ਬਹੁਤ ਵੱਡਾ ਧਮਾਕਾ ਸੀਗਾ। ਆਸ-ਪਾਸ ਦੇ ਲੋਕ ਦੱਸਦੇ ਨੇ ਕਿ ਕਰੀਬ 2 ਕਿਲੋਮੀਟਰ ਤੱਕ ਇਸ ਦੀ ਜਿਹੜੀ ਧਮਾਕੇ ਦੀ ਜਿਹੜੀ ਆਵਾਜ਼ ਆਈ ਹੈ। ਪਰ ਜਾਂਚ ਏਜੰਸੀਆਂ ਨੇ ਦੋਨੋਂ, ਆਰਪੀਐਫ ਵੀ ਹੈ, ਪੰਜਾਬ ਪੁਲਿਸ ਵੀ ਹੈ, ਜਾਂਚ ਕਰ ਰਹੀਆਂ ਨੇ। ਪਰ ਹੁਣ ਜਾਂਚ ਵਿੱਚ ਕੀ ਸਾਹਮਣੇ ਆਉਣਾ, ਉਸ ਤੋਂ ਬਾਅਦ ਜਿਹੜੀ ਸਾਰੀ ਜਾਣਕਾਰੀ ਹੋਏਗੀ। ਪਰ ਹੁਣ ਜਿਹੜੀ ਰੇਲਵੇ ਲਾਈਨ ਹੈਗੀ ਹੈ, ਡੈਡੀਕੇਟਡ ਜਿਹੜਾ ਇਹਨਾਂ ਦਾ ਕੋਰੀਡੋਰ ਹੈ, ਉਹ ਰਿਪੇਅਰ ਕਰ ਦਿੱਤਾ ਤੇ ਉਹ ਚੱਲ ਗਿਆ, ਤੇ ਇਸ ਦੇ ਨਾਲ ਇੰਜਨ ਨੁਕਸਾਨ ਹੋਇਆ ਹੈਗਾ, ਇੰਜਨ ਉੱਥੋਂ ਹਟਾ ਦਿੱਤਾ ਗਿਆ ਤੇ ਉਹਨੂੰ ਲੈ ਕੇ ਗਏ ਨੇ, ਪਰ ਡੀਰੇਲ ਹੋਣ ਤੋਂ ਬਚ ਗਈ। ਜੇਕਰ ਇਹ ਸਵਾਰੀਆਂ ਵਾਲੀ ਟ੍ਰੇਨ ਹੁੰਦੀ ਤਾਂ ਭਾਰੀ ਨੁਕਸਾਨ ਹੋ ਸਕਦਾ ਸੀਗਾ, ਪਰ ਡੀਰੇਲ ਹੋਣ ਤੋਂ ਬਚ ਗਈ ਹੈ, ਕਿਉਂਕਿ ਬਹੁਤ ਲੰਬੀ ਟ੍ਰੇਨ ਹੁੰਦੀ ਹੈ ਔਰ ਕਾਫੀ ਡੱਬੇ ਹੁੰਦੇ ਨੇ ਮਾਲ ਗੱਡੀ ਦੇ ਵਿੱਚ। ਇਸ ਕਰਕੇ ਜੇਕਰ ਇਹ ਡੀਰੇਲ ਹੋ ਜਾਂਦੀ ਤਾਂ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਸੀਗਾ। ਪਰ ਅਜੇ ਤੱਕ ਐਦਾਂ ਦੀ ਕੋਈ ਜਿਹੜੀ ਜਾਣਕਾਰੀ ਨਹੀਂ ਹੈ। ਸਿਰਫ ਇੱਕ ਡਰਾਈਵਰ ਮਾਮੂਲੀ ਜ਼ਖਮੀ ਹੋਇਆ ਤੇ ਜਿਹੜਾ ਟ੍ਰੇਨ ਦਾ ਜਿਹੜਾ ਮਾਲ ਗੱਡੀ ਦਾ ਇੰਜਣ ਆ ਜਿਹੜਾ, ਉਹਨੂੰ ਨੁਕਸਾਨ ਹੋਇਆ।
ਜੀ।
ਜੀ ਅਮਰਜੀਤ।
ਜੀ ਰੁਪਾਣਾ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜਿਹੜਾ ਕਿਉਂਕਿ ਅਕਸਰ ਹੀ ਆਏ ਦਿਨ ਹੀ ਕੋਈ ਨਾ ਕੋਈ ਜਿਹੜੀਆਂ ਵਾਰਦਾਤਾਂ ਨੇ ਉਹ ਪੰਜਾਬ ਦੇ ਵਿੱਚ ਹੁੰਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਕਦੇ ਸਕੂਲ ਨੂੰ ਜਿਹੜਾ ਬੰਬ ਨਾਲ ਉਡਾਉਣ ਦੀ ਧਮਕੀ ਦੀਆਂ ਈਮੇਲ ਸਾਹਮਣੇ ਆਉਂਦੀ ਹੈ, ਕਿਉਂਕਿ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਹੈ ਉਹ ਚਲਾਈ ਗਈ ਹੈ ਆਪਰੇਸ਼ਨ ਪ੍ਰਹਾਰ ਦੇ ਤਹਿਤ, ਕਿਉਂਕਿ ਜਿਹੜਾ ਨਵਾਂ ਇੱਕ ਮੋੜ ਸਾਹਮਣੇ ਆਇਆ, ਕਿਉਂਕਿ ਕਈ ਵਾਰ ਅਕਸਰ ਆਪਾਂ ਦੇਖਦੇ ਹਾਂ ਜਦੋਂ ਕਿਰਾਏ ਦੇ ਮਕਾਨਾਂ ਦੇ ਵਿੱਚ ਅਜਿਹੇ ਸ਼ਖਸ ਰਹਿ ਰਹੇ ਹੁੰਦੇ ਜਿਹਦਾ ਕੋਈ ਆਈਡੀ ਪ੍ਰੂਫ ਨਹੀਂ ਹੁੰਦਾ, ਇਹ ਨਹੀਂ ਪਤਾ ਹੁੰਦਾ ਵੀ ਕੌਣ ਕਿੱਥੋਂ ਆਇਆ, ਪਰ ਆਪਣੇ ਕਿਰਾਏ ਤੱਕ ਸੀਮਤ ਰਹਿੰਦੇ ਆ। ਇਹ ਜਿਹੜੇ ਅਜਿਹੇ ਲੋਕ ਨੇ ਕਿਤੇ ਨਾ ਕਿਤੇ ਕਿਰਾਏ ਦੇ ਮਕਾਨਾਂ ਦੇ ਵਿੱਚ ਰਹਿ ਕੇ ਅਜਿਹੀਆਂ ਵਾਰਦਾਤਾਂ ਕਰਦੇ ਨੇ, ਪਰ ਪੁਲਿਸ ਪ੍ਰਸ਼ਾਸਨ ਨੂੰ ਪਤਾ ਨਹੀਂ ਹੁੰਦਾ। ਹੁਣ ਜਾਂਚ ਦੇ ਵਿੱਚ ਪੁਲਿਸ ਜਿਹੜੀ ਲੱਗੀ ਹੋਈ ਹੈ, ਜਿਨ੍ਹਾਂ ਦੇ ਵਿੱਚੋਂ 8328 ਜਿਹੜੇ ਕਿਰਾਏਦਾਰ ਨੇ ਆਪਾਂ ਕਹਿ ਸਕਦੇ ਹਾਂ, ਉਹਨਾਂ ਦੀ ਜਿਹੜੀ ਜਾਂਚ ਆ ਉਹ ਹੋ ਰਹੀ ਹੈ ਤੇ ਕੁਝ ਜਿਹੜੇ ਲੋਕ ਨੇ ਹਿਰਾਸਤ ਵਿੱਚ ਵੀ ਲਏ ਨੇ। ਸਮਝਦੇ ਹੋ ਕਿ ਅਜਿਹੇ ਲੋਕਾਂ ਦੀ ਜਾਂਚ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸਿਰਫ ਕਿਰਾਏ ਤੱਕ ਜਿਹੜੇ ਆਮ ਲੋਕ ਜਿਹੜੇ ਸੀਮਤ ਰਹਿੰਦੇ ਨੇ ਕਿ ਅਸੀਂ ਮਕਾਨ ਪਾ ਲਿਆ ਵੀ ਕਿਰਾਏਦਾਰ ਰੱਖੋ ਤੇ ਆਪਣਾ ਜਿਹੜਾ ਕਮਾਈ ਕਰੋ।
ਜੀ ਅਮਰਜੀਤ, ਗੱਲ ਇਹ ਕਿਰਾਏਦਾਰਾਂ ਦੀ ਨਹੀਂ ਹੈਗੀ। ਦੇਖੋ, ਪੰਜਾਬ ਦੇ ਵਿੱਚ ਸਿਰਫ ਕਿਰਾਏਦਾਰ ਆਪਾਂ ਘਰਾਂ ਦੇ ਵਿੱਚ ਹੀ ਨਹੀਂ ਕਹਿ ਸਕਦੇ। ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਪੀਜੀ ਤੇ ਆਪਣੇ ਕਮਰੇ ਰਹਿੰਦੇ ਆ।
ਬਿਲਕੁਲ ਬਿਲਕੁਲ।
ਜਿਹੜੇ ਕਿਰਾਏਦਾਰ ਨੇ, ਪਰਿਵਾਰਾਂ ਨਾਲ ਰਹਿੰਦੇ ਨੇ, ਫੈਮਿਲੀ ਨਾਲ ਰਹਿੰਦੇ ਨੇ, ਉਹਨਾਂ 'ਚ ਬਹੁਤ ਵੱਡੀ ਕੋਈ ਇਹੋ ਜਿਹੀ ਦਿੱਕਤ ਨਹੀਂ ਆਉਂਦੀ। ਪਰ ਜਦੋਂ ਲੋਕ ਪੀਜੀ ਦਿੰਦੇ ਨੇ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੇ ਵੱਡੇ ਵਿੱਦਿਅਕ ਅਦਾਰੇ ਨੇ, ਯੂਨੀਵਰਸਿਟੀਆਂ ਨੇ, ਕਾਲਜ ਨੇ, ਉਹਨਾਂ ਦੇ ਸਾਹਮਣੇ ਜਿਹੜੇ ਹਜ਼ਾਰਾਂ ਦੀ ਗਿਣਤੀ ਵਿੱਚ ਪੀਜੀ ਹੁੰਦੇ ਆ, ਉਹ ਜਦੋਂ ਪੀਜੀ ਆਉਂਦੇ ਆ ਤਾਂ ਇੱਕ ਘਰ ਦੇ ਵਿੱਚ ਘੱਟੋ ਘੱਟ 20 20, 30 30, 10 10 ਦੇ ਜਿਹੜੇ ਪੀਜੀ ਉਹ ਦਿੱਤੇ ਜਾਂਦੇ ਨੇ ਕਿਰਾਏ ਤੇ। ਤਾਂ ਉਹਨਾਂ ਦੇ ਵਿੱਚ ਬਹੁਤੀ ਪਛਾਣ ਨਹੀਂ ਹੁੰਦੀ ਕਿ ਕੌਣ ਹੈ, ਕੌਣ ਨਹੀਂ ਹੈਗਾ। ਤੇ ਖਾਸ ਕਰਕੇ ਕਈ ਵਾਰ ਘਰਾਂ ਦੇ ਵਿੱਚ ਵੀ ਜਾਂ ਇਹਦੇ ਵਿੱਚ ਜਿਹੜੇ ਅਦਾਰੇ ਹੈਗੇ ਨੇ ਘਰਾਂ ਦੇ ਨੇੜੇ, ਉੱਥੇ ਪੀਜੀ ਦਿੱਤੇ ਜਾਂਦੇ ਨੇ, ਪਰ ਉਹਨਾਂ ਤੋਂ ਕੋਈ ਪ੍ਰੂਫ ਨਹੀਂ ਲਿਆ ਜਾਂਦਾ, ਉਹਦੀ ਪੁਲਿਸ ਨੂੰ ਜਾਣਕਾਰੀ ਨਹੀਂ ਦਿੱਤੀ ਜਾਂਦੀ। ਜਿੱਥੇ ਅਜਿਹੇ ਜਿਹੜੇ ਅਪਰਾਧਿਕ ਕਿਸਮ ਦੇ ਲੋਕ ਨੇ ਉਹ ਪਨਾਹ ਲੈਂਦੇ ਨੇ, ਤਾਂ ਉਹਦੀ ਜਾਣਕਾਰੀ ਉਹਨਾਂ ਨੂੰ ਵੀ ਨਹੀਂ ਹੁੰਦੀ। ਦੇਖੋ, ਇਹਦੇ ਚ ਕਿਰਾਏਦਾਰ ਦੇ ਜਿਹੜਾ ਮਕਾਨ ਮਾਲਕ ਦਾ ਕਸੂਰ ਇੰਨਾ ਹੀ ਹੈ ਕਿ ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਨਹੀਂ ਦਿੱਤੀ ਕਿ ਸਾਡੇ ਕੋਲ ਇੰਨਾ ਕਿਰਾਏਦਾਰ ਹੈ। ਪੰਜਾਬ ਸਰਕਾਰ ਦਾ ਇੱਕ ਕਾਨੂੰਨ ਵੀ ਹੈ ਸਾਡੇ ਪੰਜਾਬ ਦਾ, ਪੰਜਾਬ ਪੁਲਿਸ ਦਾ, ਕਿ ਜੇਕਰ ਤੁਸੀਂ ਕੋਈ ਕਿਰਾਏਦਾਰ ਰੱਖਣਾ, ਪੀਜੀ ਰੱਖਣਾ, ਤਾਂ ਉਹਨੂੰ ਘੱਟੋ ਘੱਟ ਉਹਦੀ ਜਾਣਕਾਰੀ ਸੰਬੰਧਿਤ ਪੁਲਿਸ ਨੂੰ ਜਿਹੜੀ ਦਿੱਤੀ ਜਾਵੇ, ਉਹਦਾ ਆਧਾਰ ਕਾਰਡ ਲਿਆ ਜਾਵੇ। ਪਰ ਇੱਥੇ ਇਹ ਜਿਹਾ ਨਹੀਂ ਹੁੰਦਾ ਹੈਗਾ। ਜ਼ਿਆਦਾ ਕਰਕੇ ਲੋਕ ਜਿਹੜੇ ਹੈਗੇ ਨੇ ਕਿਸੇ ਦਾ ਆਧਾਰ ਕਾਰਡ ਨਹੀਂ ਮੰਗਦੇ ਜਾਂ ਕਿਸੇ ਦੀ ਪੁਲਿਸ ਨੂੰ ਜਾਣਕਾਰੀ ਨਹੀਂ ਦਿੰਦੇ, ਕਿਉਂਕਿ ਲੋਕਾਂ ਨੂੰ ਇਹ ਵੀ ਸ਼ੱਕ ਹੁੰਦਾ ਕਿ ਜੇਕਰ ਸਰਕਾਰ ਨੂੰ ਜਾਣਕਾਰੀ ਦੇਵਾਂਗੇ, ਹੋ ਸਕਦਾ ਪ੍ਰੋਪਰਟੀ ਟੈਕਸ ਜ਼ਿਆਦਾ ਪੈ ਜਾਏ, ਕਮਰਸ਼ੀਅਲ ਦੇ ਵਿੱਚ ਆ ਜਾਈਏ।
ਹਾਂ, ਇਹ ਵੀ ਹੈ, ਬਿਲਕੁਲ।
ਇਸ ਕਰਕੇ ਇਹਨਾਂ ਡਰਾਂ ਕਰਕੇ, ਡਰ ਕਰਕੇ ਨਹੀਂ ਦਿੰਦੇ। ਤਾਂ ਜਦੋਂ ਅਜਿਹੀਆਂ ਗੱਲਾਂ ਹੁੰਦੀਆਂ ਨੇ ਜਾਂ ਜਿਵੇਂ ਹੁਣ ਰੇਡ ਪਈ ਹੈ, ਤਾਂ ਉਹਦੇ ਵਿੱਚ ਤਾਂ ਇਹਨਾਂ ਲੋਕਾਂ ਨੂੰ ਜਿਹੜਾ ਫੜਿਆ ਗਿਆ, ਅਪਰਾਧੀ ਕਿਸਮ ਦੇ ਲੋਕਾਂ ਨੂੰ, ਤਾਂ ਫਿਰ ਉਹ ਆਬਵੀਅਸਲੀ ਹੈ ਕਿ ਜਿਹੜੇ ਪੀਜੀ 'ਚ ਰਹਿੰਦੇ ਨੇ, ਕਿਰਾਏਦਾਰ ਰਹਿੰਦੇ ਨੇ, ਤਾਂ ਉਹਨਾਂ ਤੇ ਗਾਜ ਗਿਰਨੀ ਜਿਹੜੀ ਹੈ ਤੈਅ ਹੈ।
ਠੀਕ ਹੈ, ਠੀਕ ਹੈ ਰੋਮਾਣਾ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ। ਸੋ ਬਿਲਕੁਲ ਅਸੀਂ ਅੱਜ ਤੁਹਾਨੂੰ ਖਾਸ ਤੌਰ ਤੇ ਇਹ ਵੀ ਜਿਹੜਾ ਗੱਲ ਦਾ ਜ਼ਿਕਰ ਕਰ ਰਹੇ, ਕਿਉਂਕਿ ਮਨ ਦੇ ਵਿੱਚ ਕਈ ਵਾਰ ਡਰ ਵੀ ਹੁੰਦਾ ਹੈ ਕਿ ਅਸੀਂ ਕਿਰਾਏ ਦੇ ਮਕਾਨ ਦੇ ਵਿੱਚ ਜਾਂ ਪੀਜੀ ਦੇ ਵਿੱਚ ਅਜਿਹੇ ਸ਼ਖਸ ਨੂੰ ਰੱਖ ਲੈਂਦੇ ਹਾਂ, ਪਰ ਸਾਨੂੰ ਉਸ ਦਾ ਰਿਕਾਰਡ ਨਹੀਂ ਪਤਾ ਹੁੰਦਾ। ਪਰ ਵਾਕਈ ਰਿਕਾਰਡ ਦਾ ਜਾਣਨਾ ਬਹੁਤ ਜ਼ਰੂਰੀ ਹੈ। ਸਿਰਫ ਕਿਰਾਏ ਤੱਕ ਜਿਹੜਾ ਸੀਮਤ ਨਾ ਰਿਹਾ ਜਾਵੇ, ਉਸ ਦੀ ਜਾਂਚ ਪੜਤਾਲ ਜਿਹੜੀ ਹੈ ਤੁਰੰਤ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਜਾਵੇ, ਤਾਂ ਜੋ ਕਿ ਜੇਕਰ ਉਹ ਕੋਈ ਸ਼ਖਸ ਅਜਿਹੀ ਵਾਰਦਾਤ ਕਰਦਾ ਤਾਂ ਉਸ ਨੂੰ ਜਿਹੜਾ ਤੁਰੰਤ ਪੁਲਿਸ ਪ੍ਰਸ਼ਾਸਨ ਆਪਣੇ ਆਧਾਰ ਕਾਰਡ ਦੇ ਅਧੀਨ ਜਿਹੜਾ ਪਕੜ ਸਕੇ, ਉਹਦੀ ਜਾਂਚ ਕਰਵਾ ਸਕੇ। ਸੋ ਚੰਗਾ ਜਿਹੜਾ ਕਦਮ ਹੈ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ, ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ, ਜਦੋਂ ਸੱਤਾ ਦੇ ਵਿੱਚ ਆਈ ਸੀ ਤਾਂ ਉਹਨਾਂ ਨੇ ਦਾਅਵਾ ਤੇ ਵਾਅਦਾ ਦੋ ਤਿੰਨ ਚੀਜ਼ਾਂ ਨੂੰ ਲੈ ਕੇ ਕੀਤਾ ਸੀ। ਇੱਕ ਤਾਂ ਐਜੂਕੇਸ਼ਨ ਨੂੰ ਲੈ ਕੇ, ਇੱਕ ਹੈਲਥ ਨੂੰ ਲੈ ਕੇ, ਇੱਕ ਪੰਜਾਬ ਦੀ ਬਿਹਤਰੀ ਦੇ ਲਈ, ਜਾਣੀ ਕਿ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣਾ ਹੈ। ਤਾਂ ਆਖਰਕਾਰ ਰੰਗਲਾ ਪੰਜਾਬ ਕਿਵੇਂ ਬਣੇਗਾ? ਕਿਉਂਕਿ ਆਏ ਦਿਨ ਹੀ ਕੋਈ ਨਾ ਕੋਈ ਵਾਰਦਾਤਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਕਦੇ ਬੰਬ ਨਾਲ ਉਡਾਉਣ ਦੀ ਧਮਕੀ ਮਿਲ ਰਹੀ ਹੈ, ਕਦੇ ਵਪਾਰੀਆਂ ਨੂੰ ਗੋਲੀਆਂ ਦੇ ਨਾਲ ਮਾਰਿਆ ਜਾ ਰਿਹਾ, ਕਦੇ ਖਿਡਾਰੀਆਂ ਦਾ ਕਤਲ ਜਿਹੜਾ ਕੀਤਾ ਜਾ ਰਿਹਾ। ਤਾਂ ਆਖਰਕਾਰ ਇਹ ਕਿਹੜੇ ਲੋਕ ਨੇ ਜਿਹੜੇ ਅਜਿਹੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ? ਤਾਂ ਪੂਰੀ ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਪੂਰੇ ਪੰਜਾਬ ਦੇ ਵਿੱਚ ਤੈਨਾਤ ਕਰਕੇ ਉਹਨਾਂ ਗੈਂਗਸਟਰਾਂ ਦਾ ਖਾਤਮਾ ਕਰਨਾ ਚਾਹੁੰਦੀ ਹੈ, ਜਿਹੜੇ ਗੈਂਗਸਟਰਾਂ ਦੇ ਗੁਰਗੇ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਚੇਲੇ ਜਿਹੜੇ ਨੇ, ਵੱਖ-ਵੱਖ ਥਾਵਾਂ ਦੇ ਉੱਪਰ ਪੀਜੀ ਦੇ ਰਾਹੀਂ ਜਾਂ ਆਪਾਂ ਕਹਿ ਸਕਦੇ ਹਾਂ ਜਾਂ ਕਿਰਾਏ ਦੇ ਮਕਾਨਾਂ ਦੇ ਜ਼ਰੀਏ ਜਿਹੜਾ ਰਹਿੰਦੇ ਨੇ, ਪਰ ਉਹਨਾਂ ਦਾ ਅਤਾ ਪਤਾ ਨਹੀਂ ਹੁੰਦਾ। ਉਹਨਾਂ ਦਾ ਅਤਾ ਪਤਾ ਜਿਹੜਾ ਆਪਾਂ ਕਹਿ ਸਕਦੇ ਹਾਂ ਪੁਲਿਸ ਪ੍ਰਸ਼ਾਸਨ ਚੰਗੀ ਤਰ੍ਹਾਂ ਖੰਗਾਰ ਰਹੀ ਹੈ, ਜਾਂਚ ਪੜਤਾਲ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਸ ਜ਼ਰੀਏ ਜੋ ਰਿਪੋਰਟ ਪੰਜਾਬ ਦੀ ਆਈ ਹੈ, ਇਸ ਜ਼ਰੀਏ ਪੰਜਾਬ ਦੇ ਜਿਹੜੇ 8328 ਜਿਹੜੇ ਕਿਰਾਏਦਾਰਾਂ ਦਾ ਜਿਹੜਾ ਰਿਕਾਰਡ ਆ ਉਹ ਲਿਆ ਗਿਆ, ਯਾਨੀ ਕਿ ਛਾਣਬੀਣ ਕੀਤੀ ਗਈ ਆ, ਤਾਂ ਉਹਨਾਂ ਦੇ ਵਿੱਚੋਂ ਅਜਿਹੇ ਕਿਹੜੇ ਲੋਕ ਹੋਣਗੇ ਜਾਂ ਆਪਾਂ ਕਹਿ ਸਕਦੇ ਹਾਂ ਉਹ ਕਿਹੜੇ ਆਪਾਂ ਕਹਿ ਸਕਦੇ ਗੁਰਗੇ ਜਿਹੜੇ ਹੋਣਗੇ ਜਿਹੜੇ ਕਿ ਗੈਂਗਸਟਰਾਂ ਦੇ ਨਾਲ ਕੰਮ ਕਰਦੇ ਨੇ, ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਕੀ ਸੱਚ ਸਾਹਮਣੇ ਆਉਂਦਾ, ਉਹ ਮੁੜ ਦੁਬਾਰਾ ਅਸੀਂ ਪ੍ਰੋਗਰਾਮ Ajj De Mudde ਦੇ ਵਿੱਚ ਫਿਰ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਤੋਂ ਇਜਾਜ਼ਤ, ਧੰਨਵਾਦ।